ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਸਾਡੇ ਨਗਰ ਭਾਈ ਬਖਤੌਰ ਦੇ ਵਿੱਚ ਲਗਾਤਾਰ 33 ਸਾਲਾਂ ਤੋਂ ਟੂਰਨਾਮੈਂਟ ਹੁੰਦੇ ਆਉਂਦੇ ਨੇ। ਸਭ ਤੋਂ ਪਹਿਲਾਂ ਤਾਂ ਸਾਡਾ ਨਗਰ ਆ ਜਿਹੜਾ, ਉਹ ਵਧਾਈ ਦਾ ਪਾਤਰ ਆ ਕਿ ਸਾਡਾ ਪਿੰਡ ਕਿਸੇ ਵੀ ਰਾਜਨੀਤੀ ਤੋਂ ਦੂਰ ਹੋ ਕੇ ਬਾਬਾ ਚਾਊ ਜੀ ਦੀ ਜਗ੍ਹਾ ਦੇ ਉੱਤੇ ਬਹੁਤ ਭਾਰੀ ਮੇਲਾ ਕਰਵਾਉਂਦੇ ਆ ਤੇ ਬਹੁਤ ਵਧੀਆ ਟੂਰਨਾਮੈਂਟ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਹੁੰਦਾ ਗਾ। ਸੋ ਸਾਰੇ ਹੀ ਕਬੱਡੀ ਪ੍ਰੇਮੀਆਂ ਨੂੰ ਤੇ ਕਬੱਡੀ ਖਿਡਾਰੀਆਂ ਨੂੰ ਅਸੀਂ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਤੇ ਸਾਡੇ ਸਾਰੇ ਨਗਰ ਭਾਈ ਬਖਤੌਰ ਵੱਲੋਂ ਅਪੀਲ ਕਰਦੇ ਹਾਂ ਕਿ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਗਰ ਦੀ ਟੂਰਨਾਮੈਂਟ ਦੀ ਤੇ ਸਾਡੇ ਨਗਰ ਦੇ ਮੇਲੇ ਦੀ ਸ਼ਾਨ ਜ਼ਰੂਰ ਵਧਾਉਣੀ। ਤੁਸੀਂ ਹਰਿਆਣੇ, ਰਾਜਸਥਾਨ, ਪੰਜਾਬ ਕਿਸੇ ਵੀ ਕੋਨੇ ਦੇ ਖਿਡਾਰੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜ਼ਰੂਰ ਸਾਡੇ ਟੂਰਨਾਮੈਂਟਾਂ ਦੇ ਵਿੱਚ ਹਿੱਸਾ ਲੈ ਕੇ ਸਾਡੇ ਨਗਰ ਦੀ ਸ਼ਾਨ ਵਧਾਉਣੀ ਹੈ ਜੀ।
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹਿਲਾਂ ਲਖਵੀਰ ਸਿੰਘ ਲੱਖੀ ਨੇ ਦੱਸ ਹੀ ਦਿੱਤਾ ਹੈ, ਜੋ ਸਾਡੇ ਪਿੰਡ ਦੇ ਪ੍ਰੋਗਰਾਮ ਹੈ, ਟੂਰਨਾਮੈਂਟ ਹੁੰਦੇ ਆ। ਅਸੀਂ ਵੇਰਵੇ ਸਹਿਤ ਕੁਝ ਦੱਸਣ ਲੱਗੇ ਆ, ਜਿਵੇਂ ਕਿ ਕਬੱਡੀ ਟੂਰਨਾਮੈਂਟ ਹੁੰਦੇ ਆ ਮੇਲੇ ਦੇ ਨਾਲ ਨਾਲ, ਅਤੇ ਜੋ ਅੱਜ ਦੀ ਕਬੱਡੀ ਟੂਰਨਾਮੈਂਟ ਹੋਣੇ ਆ, ਉਹਦੇ ਵਿੱਚ ਪਹਿਲਾ weight ਆ 35 ਕਿਲੋ, ਦੂਜਾ weight ਆ 50 ਕਿਲੋ, ਤੀਜਾ weight ਆ 65 ਕਿਲੋ, ਚੌਥਾ ਓਪਨ ਹੈ, ਜੋ ਕਿ ਓਪਨ ਦੇ ਵਧੀਆ ਇਨਾਮ ਹੈਗੇ 61,000, 41,000 ਤੇ ਬੈਸਟਾਂ ਨੂੰ ਵੀ 11-11 ਹਜ਼ਾਰ ਰੁਪਈਆ ਹੈ। ਉਹਦੇ ਨਾਲ ਹੀ ਲਾਟਰੀ ਹੈ, ਜਿਵੇਂ ਮੇਲੇ ਵਾਲੇ ਦਿਨ 2 ਤਰੀਕ ਨੂੰ ਫਾਈਨਲ ਮੈਚ ਹੋਣਗੇ ਜਿੱਦੇ, ਉਹਦੇ ਲਾਟਰੀ ਵੀ ਕੱਢੀ ਜਾਂਦੀ ਆ ਇੱਥੇ ਆਹ ਸਥਾਨ ਤੇ ਬਾਬੇ ਦੇ। ਤੇ ਇਹ ਵੀ ਹੈ ਜਿਹੜਾ ਸੰਯੋਗ ਹੈ, ਲੱਕੀ ਡਰਾ ਹੈ ਇਹ। ਜਿਹੜਾ ਕੋਈ ਪੈਸਾ ਟਕਾ ਬਚਦਾ ਕਰਦਾ ਜਾਂ ਟੂਰਨਾਮੈਂਟ ਜਾਂ ਇੱਥੇ ਲਾਇਆ ਜਾਂਦਾ ਹੈ। ਇਸ ਲਈ ਸਾਰੀਆਂ ਟੀਮਾਂ ਨੂੰ ਬੇਨਤੀ ਹੈ ਤੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਨੀ। 31/1, 2 ਦਾ ਸਾਡਾ ਇਹ ਪ੍ਰੋਗਰਾਮ ਹੈ। ਵੱਧ ਤੋਂ ਵੱਧ ਗਾਹਾਂ ਦੀ ਗਾਹਾਂ ਜਿਹਦੇ ਕੋਈ ਸ਼ੇਅਰ ਕਰ ਦੇਣੀ ਸਾਡੀ ਵੀਡੀਓ ਇਹ ਵੱਧ ਤੋਂ ਵੱਧ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲ ਬਾਬੇ ਚਾਊ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ।